ਸੜਕ ਦੇ ਉੱਤੇ ਮੌਜੂਦ ਬਾਪੂ ਜੀ ਫੱਟੜ ਹੋ ਜਾਂਦੇ ਨੇ ਤਾਂ ਉੱਥੇ ਹੀ ਗੱਡੀਆਂ ਦਾ ਕਾਫਲਾ, ਰਾਜਾ ਵੜਿੰਗ ਦੀਆਂ ਗੱਡੀਆਂ ਦਾ ਕਾਫਲਾ ਉਹਨਾਂ ਦੇ ਵੱਲੋਂ ਰੁਕਵਾਇਆ ਜਾਂਦਾ ਹੈ ਤੇ ਉੱਥੇ ਉਹਨਾਂ ਦੀ ਜਿਹੜੀ Security ਹੁੰਦੀ ਹੈ, ਫੋਰਸਾਂ ਨੂੰ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਚੱਕੋ ਤੇ ਛੇਤੀ ਤੋਂ ਛੇਤੀ ਜਿਹੜਾ ਹਸਪਤਾਲ ਉਹਨਾਂ ਨੂੰ ਪਹੁੰਚਾਇਆ ਜਾਵੇ, ਤਾਂ ਹਾਲਤ ਗੰਭੀਰ ਹੋ ਜਾਂਦੀ ਹੈ। ਉੱਥੇ ਹੀ ਜਿਹੜੇ ਲੋਕ ਮੌਜੂਦ ਹੁੰਦੇ ਨੇ ਜਾਂ ਫੋਰਸਾਂ ਹੁੰਦੀਆਂ ਨੇ, ਗੱਡੀਆਂ 'ਚ ਮੌਜੂਦ ਲੋਕ ਹੁੰਦੇ ਨੇ, ਉਹਨਾਂ ਦੇ ਨਾਲ ਸਾਰੇ ਬਾਹਰ ਆ ਕੇ ਬਾਪੂ ਜੀ ਨੂੰ ਚੁੱਕਣ ਲੱਗਦੇ ਨੇ ਤਾਂ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਰਾਜਾ ਵੜਿੰਗ ਆਪਣੇ ਨਾਲ ਦੇ ਸਾਥੀਆਂ ਨੂੰ ਤੇ ਫੋਰਸਾਂ ਨੂੰ ਕਹਿੰਦੇ ਨੇ ਕਿ ਛੇਤੀ ਕਰੋ, ਹਸਪਤਾਲ ਪੁੱਛਦੇ ਨੇ ਕਿ ਇੱਥੇ ਨੇੜੇ ਕਿਤੇ ਹਸਪਤਾਲ ਹੈ ਤੇ ਉਹਨਾਂ ਦਾ ਮੌਕੇ ਤੇ ਹੀ ਜਿਹੜਾ ਹੈ ਬਾਪੂ ਜੀ ਦਾ ਮਦਦ ਕੀਤੀ ਜਾਂਦੀ ਹੈ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਹੈ ਇਲਾਜ ਦੇ ਲਈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਤੁਹਾਡੇ ਨਾਲ Daily Post Punjabi ਦੇ ਉੱਤੇ ਸਾਂਝੀਆਂ ਕਰ ਰਹੇ। ਇੱਕ ਵਾਰ ਦੁਬਾਰਾ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ।
ਆ ਗੱਡੀ ਕਿਹਦੀ ਹੈ? ਇਹ ਗੱਡੀ ਕਿਹਦੀ ਹੈ? ਬਾਬਾ ਜੀ
ਕੋਈ ਨਹੀਂ, ਕੋਈ ਨਹੀਂ, ਠੀਕ ਆ, ਠੀਕ ਆ ਬਾਬਾ ਜੀ, ਕੋਈ ਗੱਲ ਨਹੀਂ, ਕੁਛ ਨਹੀਂ ਬਾਬੇ, ਠੀਕ ਆ, ਠੀਕ ਆ, ਕੋਈ ਨਹੀਂ, ਕੋਈ ਨਹੀਂ।
ਨਹੀਂ, ਅੱਗੇ ਹਸਪਤਾਲ ਕਿੱਥੇ ਹੈ?
ਲਾਤਾ 112 ਨੂੰ
ਹੈ। ਚੱਕੋ ਯਾਰ, ਚੱਕੋ।
ਛਾਵੇਂ ਲਿਆਓ ਬਾਈ, ਉਧਰ ਜਿਪਸੀ ਚ ਲਿਆਓ, ਜਿਪਸੀ ਚ ਲਿਆਓ।
ਓ ਯਾਰ, ਨਾਂ ਨੰਬਰ ਲਿਖ। ਉਹ ਕਈ ਵਾਰੀ ਹੁੰਦਾ ਨਾ, ਹੈਲੋ, ਇਹਨਾਂ ਦਾ ਨਾਂ ਤੇ ਨੰਬਰ ਲਿਖ ਲੈ, ਕਿਹੜਾ ਪਿੰਡ ਆ। ਗੱਡੀ ਆ। ਉਹ ਕਈ ਵਾਰੀ ਮੁੜ ਕੇ ਤੁਸੀਂ ਇਹ ਆ ਤੁਹਾਡੀ ਕਾਰ ਹੈ ਆਲਟੋ? ਤੁਸੀਂ ਕਿੱਥੋਂ? ਹੈਲੋ, ਮੇਰਾ ਨਾਂ ਨੰਬਰ ਲਿਖ ਲੈ ਬਾਈ ਦਾ। ਠੀਕ ਹੈ ਜੀ। ਇਹਨੂੰ ਹਸਪਤਾਲ ਲੈ ਕੇ ਜਾਈਏ ਨਾ ਸਿੱਧਾ ਉਦੋਂ ਨੂੰ ਤਾਂ ਤੁਸੀਂ ਤੁਹਾਨੂੰ ਜਾਣਦੇ?
ਨਹੀਂ ਨਹੀਂ, ਇਸ ਤੋਂ ਪਿੱਛੇ ਹੀ ਆ ਰਹੇ।
ਉਹ ਐਂ ਐਂ ਢੋਲ ਲਾ ਲੋ, ਉਹ ਐਂ। ਆਤਮ ਨਗਰ ਤੇ ਸਭ ਠੀਕ ਆ।
ਲੱਗਦਾ।
ਨਹੀਂ ਆਤਮ
ਮੈਨੂੰ ਐਕਚੁਅਲੀ ਆਸ਼ੂ ਨੇ ਡਰਾਇਆ ਕੱਲ।
ਕੀ?
ਕਹਿੰਦਾ ਵੀ ਤੁਸੀਂ ਤਾਂ ਤੁਹਾਨੂੰ ਪੈ ਰਹੀ ਹੈ 46,000।
ਤੇ ਵੀਲ ਚੇਅਰ ਲਿਆ ਲੈਂਦੇ, ਵੀਲ ਚੇਅਰ ਲਿਆਓ। ਕੋਈ ਨਹੀਂ, ਕੋਈ ਤੁਰ ਕੇ ਨਹੀਂ ਨਹੀਂ, ਬਾਹਰ ਬਾਹਰ।
ਸੱਟ ਕਰ ਮੜੇ ਕੋਈ।
ਆਰਬੀਐਸ ਚੈੱਕ ਕਰੀਆਂ, ਆਰਬੀਐਸ ਚੈੱਕ।